ਮੇਰਾ ਨਾਮ ਜੀ ਵਿਨੋਦ ਸ਼ਰਮਾ।
ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਕਰਦੇ?
ਅੰਮ੍ਰਿਤਸਰ ਦੇ ਅਸੀਂ।
ਅੰਮ੍ਰਿਤਸਰ ਜੀ ਆਪਣਾ?
ਰਜਿੰਦਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਕਰਦੇ ਹੋ ਬਾਈ?
ਮੈਂ ਵੀਰ ਜੀ ਅੰਮ੍ਰਿਤਸਰ ਦਾ ਰਹਿਣ ਵਾਲਾ ਵਾ।
ਪਾਲ ਵਰਮਾ ਜੀ, ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ, ਇੱਥੇ ਦਾ ਹੀ ਜੰਪਲ ਹੈ।
ਮੇਰਾ ਨਾਮ ਗਣੇਸ਼ ਡੋਗਰਾ, ਮੈਂ ਤਾਂ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ।
ਅੰਮ੍ਰਿਤਸਰ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਸਾਜਨ ਮਲਹੋਤਰਾ ਹੈ, ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ।
ਮੰਨੂ ਬੇਰੀ ਜੀ, ਕੱਪੜੇ ਦਾ ਕੰਮ ਹੈ ਮੇਰਾ ਜੀ, ਅੰਮ੍ਰਿਤਸਰ ਦਾ ਰਹਿਣ ਵਾਲਾ।
ਦੇਸ਼ ਦੀ ਸੁਰੱਖਿਆ ਹੀ ਨਹੀਂ ਸੀ ਹੈਗੀ, ਦੇਸ਼ ਡਾਵਾਂਡੋਲ ਹੀ ਸੀ।
ਅੱਜ ਤੋਂ 10-12 ਸਾਲ ਪਹਿਲੇ ਸਾਡੇ ਦੇਸ਼ ਦੀ ਜੋ ਪੋਜੀਸ਼ਨ ਸੀ, ਜੋ ਅਰਥ ਵਿਵਸਥਾ ਸੀ, ਸਾਨੂੰ ਮਹਿਸੂਸ ਨਹੀਂ ਹੁੰਦਾ ਸੀ ਕਿ ਸਾਡੇ ਪ੍ਰਧਾਨ ਮੰਤਰੀ ਜੀ ਬੈਠੇ ਨੇ।
ਸਭ ਤੋਂ ਪਹਿਲੇ ਤੇ ਸਿਕਿਉਰਿਟੀ ਦੇਸ਼ ਦੀ, ਡਿਫੈਂਸ ਵਿੱਚ ਬੜਾ ਲੈਕ ਕਰ ਰਹੇ, ਕਰਪਸ਼ਨ ਬਹੁਤ ਸੀ। ਤੇ ਜੇ ਕਰਪਸ਼ਨ ਹੀ ਹੈ ਤਾਂ ਫਿਰ ਦੇਸ਼ ਕਿੱਥੋਂ ਅੱਗੇ ਵਧੇਗਾ? ਸਭ ਤੋਂ ਪਹਿਲੇ ਤਾਂ ਕਰਪਸ਼ਨ ਹੈ ਤੇ ਪਰਿਵਾਰਵਾਦ ਸੀ, ਹੁਣ ਖਤਮ ਹੋ ਰਿਹਾ। ਇੱਕ ਪਰਿਵਾਰ 'ਚ ਆ ਜਾਏਗਾ ਤੇ ਕਰਪਸ਼ਨ ਵਧੇਗੀ ਵਧੇਗੀ।
10 ਸਾਲ ਪਹਿਲੇ ਜਿਹੜੇ ਦੇਸ਼ ਸਾਨੂੰ ਅੱਖਾਂ ਦਿਖਾਉਂਦੇ ਸੀ, ਸਾਡੇ ਪੜੋਸੀ ਮੁਲਕ ਲੈ ਲਈਏ ਅਸੀਂ,
ਇਹ ਸਾਰੇ ਪਾਸੋਂ ਪਿੱਛੇ ਹੀ ਜੀ।
ਕਿੰਨੇ ਬੰਬ ਬਲਾਸਟ ਹੁੰਦੇ ਸੀ, ਕਦੀ ਦਿੱਲੀ ਹੋ ਗਿਆ, ਕਦੀ ਗੁਜਰਾਤ ਹੋ ਗਿਆ, ਕਦੀ ਬੰਬੇ 'ਚ ਹੋ ਗਏ।
2014 ਤੋਂ ਪਹਿਲੇ ਪਬਲਿਕ ਆਪਣੇ ਆਪ ਨੂੰ ਠੱਗਿਆ ਜਿਹਾ ਮਹਿਸੂਸ ਕਰਦੀ ਸੀ।
ਅੱਗੇ ਇੰਡੀਅਨ ਬਾਹਰ ਜਾਂਦੇ ਸੀ ਤੇ ਕੋਈ ਪੁੱਛਦਾ ਹੀ ਨਹੀਂ ਸੀ।
ਮੇਰੇ ਖਿਆਲ ਸ਼ਾਇਦ ਹੀ ਕੋਈ ਇੱਕ ਹਫ਼ਤਾ ਐਸਾ ਹੋਵੇ ਜਿਹਦੇ ਵਿੱਚ ਸਰਕਾਰ ਦਾ ਕੋਈ ਘੋਟਾਲਾ ਨਾ ਨਿਕਲ ਕੇ ਆਏ।
BJP ਨੇ ਦੇਸ਼ ਲਈ ਵਧੀਆ ਕੰਮ ਕੀਤੇ ਆ। ਸਾਡੀ ਦੇਸ਼ ਦੀ ਗਰੋਥ ਜਿਹੜੀ ਹੈ, ਅੱਗੇ 11ਵੇਂ ਨੰਬਰ ਤੇ ਸੀ, ਹੁਣ ਸਾਡਾ 5ਵੇਂ ਨੰਬਰ ਤੇ ਕੰਟਰੀ ਆਇਆ।
ਜਿਹੜੀ ਸੈਂਟਰ ਸਰਕਾਰ ਆ BJP, ਉਹ ਸਾਨੂੰ ਲੋਕਾਂ ਨੂੰ ਲੋਨ ਪ੍ਰੋਵਾਈਡ ਕਰਨ ਡਈ ਹੈ, ਲੋਨ ਦੇ ਰਹੀ ਹੈ। ਉਹ ਕਹਿੰਦੇ ਆ ਕਿ ਜਿਹੜੇ ਲੋਕੀ ਰੇਹੜੀ ਲਾਉਂਦੇ ਆ ਜਾਂ ਮੰਜੀ ਲਾਉਂਦੇ ਆ, ਉਹਨਾਂ ਨੂੰ ਉਹ ਲੋਨ ਦੇ ਪ੍ਰੋਵਾਈਡ ਕਰਨ ਦੇ ਆ। ਉਹ ਲੋਨ ਦੀ ਪਹਿਲੀ ਟਰਮ ਹੁੰਦੀ 10,000, ਦੂਜੀ 20,000, ਤੀਜੀ 50,000।
ਸਾਰੇ ਕੰਟਰੀ 'ਚ ਆਪਣਾ ਕੱਦ ਵਧਿਆ India ਦਾ। ਕਿਤੇ ਵੀ ਕੋਈ ਗੱਲ ਹੁੰਦੀ ਤੇ India ਦੀ ਪਹਿਲੇ ਪੁੱਛਗਿੱਛ ਹੁੰਦੀ ਹੈ। ਰਸ਼ੀਆ ਯੂਕਰੇਨ 'ਚ ਲੜਾਈ 'ਚ ਸਭ ਕਹਿੰਦੇ India ਨੂੰ ਪਾਓ ਵਿੱਚ।
ਖੇਡਾਂ ਦੇ ਵਿੱਚ ਅੱਜ ਸਾਡਾ ਦੇਸ਼ ਕਿੱਥੇ ਪਹੁੰਚ ਗਿਆ। ਪਿਛਲੀਆਂ ਜਿਹੜੀਆਂ ਓਲੰਪਿਕ ਹੋਈਆਂ ਜਾਂ ਏਸ਼ੀਆਈ ਖੇਡਾਂ ਹੋਈਆਂ, ਉਹਦੇ 'ਚ ਸਾਡੇ ਦੇਸ਼ ਨੇ ਤਰੱਕੀ ਕੀਤੀ, ਸਾਡੇ ਬੱਚਿਆਂ ਨੇ ਪਰਫੋਰਮ ਕੀਤਾ ਹੈ ਉੱਤੇ। ਇਸ ਤੋਂ ਇਲਾਵਾ ਆਰਥਿਕ ਤੌਰ 'ਤੇ ਅਸੀਂ ਬਹੁਤ ਮਜ਼ਬੂਤ ਹੋਏ ਹਾਂ, ਰਾਜਨੀਤਿਕ ਤੌਰ 'ਤੇ ਬਹੁਤ ਮਜ਼ਬੂਤ ਹੋਏ ਹਾਂ, ਫੋਰਨ ਪਾਲਿਸੀ ਸਾਡੀ ਬਹੁਤ ਵਧੀਆ ਚੱਲ ਰਹੀ ਹੈ। ਦੇਸ਼ ਦੀ ਅਰਥ ਵਿਵਸਥਾ ਜਿਹੜੀ ਹੈ ਉਹ ਮਜ਼ਬੂਤ ਹੋਣੀ ਦੇਸ਼ ਵਾਸਤੇ ਬਹੁਤ ਜ਼ਰੂਰੀ ਹੁੰਦੀ ਹੈ।
ਅਰਥ ਵਿਵਸਥਾ ਹੈ, ਅੱਜ ਅਸੀਂ ਵਿਸ਼ਵ ਦੀ ਕਿਹੜੀ ਸਥਿਤੀ 'ਚ ਪਹੁੰਚ ਗਏ, ਕਿੱਥੇ ਅਸੀਂ 10ਵੇਂ 12ਵੇਂ ਨੰਬਰ 'ਤੇ ਹੁੰਦੇ ਸੀ, ਅੱਜ ਆਉਣ ਵਾਲੇ ਸਮੇਂ 'ਚ ਹੀ ਦੂਸਰੀ ਤੀਸਰੀ ਅਰਥ ਵਿਵਸਥਾ ਬਣਨ ਜਾ ਰਹੇ ਹੈ।
ਦੇਖੋ India ਦੀ ਡਿਵੈਲਪਮੈਂਟ ਕਿੰਨੀ ਹੋਈ, ਸੜਕ ਰੋਡ ਇੰਨੇ ਵਧੀਆ ਹੋ ਗਏ ਤੇ ਪਹਿਲਾਂ ਐਕਸੀਡੈਂਟ ਬੜੇ ਹੁੰਦੇ, ਹੁਣ ਦੇਖੋ।
ਇੱਥੋਂ ਅਸੀਂ ਜਦੋਂ ਗੱਡੀ ਕੱਢਦੇ ਨਾ ਜੀਟੀ ਰੋਡ 'ਤੇ, ਨੈਸ਼ਨਲ ਹਾਈਵੇ ਦੇਖਦੇ ਹਾਂ, ਸੜਕਾਂ ਦੇਖਦੇ ਹਾਂ, ਰੇਲਵੇ ਦਾ ਸਾਧਨ ਦੇਖਦੇ ਹਾਂ, ਵੰਦੇ ਭਾਰਤ ਟ੍ਰੇਨ ਹੈ, ਹੋਰ ਹੈ।
ਸਭ ਤੋਂ ਜ਼ਰੂਰੀ ਚੀਜ਼ ਹੈ ਮੋਦੀ ਕੋਲ ਵਿਜ਼ਨ ਹੈਗਾ ਹੈ ਕਿ ਸਾਡਾ ਅਗਲੇ 5 ਸਾਲ ਅਸੀਂ ਕੀ ਕਰਨਾ ਹੈ ਤੇ ਉਸ ਤੋਂ ਅਗਲੇ 5 ਸਾਲ ਅਸੀਂ ਕੀ ਕਰਨਾ ਹੈ। ਬਗੈਰ ਸਿਰ ਪੈਰ ਤੋਂ ਨਹੀਂ ਭੱਜ ਰਿਹਾ ਹੈ ਅਗਲਾ, ਇਸ ਚੀਜ਼ ਨੂੰ ਸੋਚ ਕੇ ਚੱਲਣਾ ਪਏਗਾ ਸਰ।
ਟੈਕਨੋਲੋਜੀ ਬੜੀ ਵੱਧ ਗਈ ਜੀ, ਹਰ ਚੀਜ਼ 'ਤੇ ਟੈਕਨੋਲੋਜੀ।
ਠੀਕ ਹੈ ਜੀ, ਚਾਹੇ ਬਾਈਕਸ ਹੋ ਜਾਣ, ਆਪਣਾ ਮੋਬਾਈਲਸ ਹੋ ਜਾਣ, ਕੋਈ ਵੀ ਇਲੈਕਟ੍ਰੋਨਿਕ ਚੀਜ਼ ਕੁਝ ਵੀ ਹੋ ਜਾਏ, ਟੈਕਨੋਲੋਜੀ ਅੱਗੇ ਕਾਫੀ ਅੱਗੇ ਤੱਕ ਜਾ ਰਹੀ ਹੈ ਆਪਣੀ।
ਦੇਸ਼ ਲਈ, ਗਰੀਬਾਂ ਲਈ ਕਿੰਨੇ ਉਹਨੇ ਲੋਕਾਂ ਨੂੰ ਮੁਫਤ ਸਿਲੰਡਰ ਦਿੱਤੇ, ਮੁਫਤ ਰਾਸ਼ਨ ਦਿੱਤਾ ਗਰੀਬੀ ਰੇਖਾ ਵਾਲਿਆਂ ਨੂੰ।
ਦੇਖੋ ਜੀ, ਏਅਰਪੋਰਟਾਂ ਦੀ ਸੰਖਿਆ ਕੀ ਸੀ, ਅੱਜ ਉਹ 3 ਗੁਣਾ ਵੱਧ ਗਏ ਨੇ।
ਇੱਕ ਡਿਫੈਂਸ ਸਟਰੋਂਗ ਕੀਤੀ ਹੈ, ਹਿੰਦੂਤਵ, ਰਾਮ ਮੰਦਰ, ਉਜਵਲਾ ਯੋਜਨਾ ਗਰੀਬਾਂ ਨੂੰ, ਕਿਸਾਨਾਂ ਦੇ ਖਾਤੇ ਪੈਸੇ ਆ ਰਹੇ ਆ। ਕਈ ਚੀਜ਼ਾਂ ਜਿਹੜੀਆਂ ਬਹੁਤ ਕੀਤੀਆਂ ਇਹਨਾਂ ਨੇ। ਜੇ ਗਰੀਬ ਬੰਦੇ ਨੂੰ ਚੁੱਕੋਗੇ ਤਾਂ ਆਪੇ ਆਓਗੇ ਅੱਗੇ।
ਕਿ ਰਾਜਨੀਤਿਕ ਤੌਰ 'ਤੇ ਅਸੀਂ ਬਹੁਤ ਮਜ਼ਬੂਤ ਹਾਂ ਇਸ ਵੇਲੇ। ਕਿਸੇ ਵੀ ਦੇਸ਼ ਨੂੰ ਚਲਾਉਣ ਵਾਸਤੇ ਉੱਥੇ ਦੀ ਜਿਹੜੀ ਰਾਜਨੀਤਿਕ ਸ਼ਕਤੀ ਹੈ, ਉਹਦਾ ਪਾਵਰਫੁਲ ਹੋਣਾ ਬਹੁਤ ਜ਼ਰੂਰੀ ਹੈ। ਔਰ ਉਹ ਇਸ ਪੂਰਨ ਬਹੁਮਤ ਦੀ ਜਿਹੜੀ ਗੌਰਮੈਂਟ ਮੋਦੀ ਦੀ ਆਈ ਹੈ, ਇਹਨੇ ਸਾਡੇ ਦੇਸ਼ ਦੀ ਅਰਥ ਵਿਵਸਥਾ ਤੋਂ ਲੈ ਕੇ ਹਰ ਚੀਜ਼ ਨੂੰ ਮਜ਼ਬੂਤ ਕੀਤਾ ਹੈ, ਕਿਉਂਕਿ ਡਿਸੀਜ਼ਨ ਲੈਣ ਦੀ ਪਾਵਰ ਮੋਦੀ ਕੋਲ ਹੈ।
ਬਾਕੀ ਸਾਰੀ ਸੁਵਿਧਾਵਾਂ ਪਹੁੰਚਦੀ ਹੈ, ਹੈਲਥ ਕਾਰਡ ਬਣਦੇ, ਜੋ ਵੀ ਹੈ, ਬਾਕੀ ਰਾਸ਼ਨ ਪਾਣੀ ਸਭ ਹਰ ਚੀਜ਼ ਨੂੰ ਆ ਰਿਹਾ, ਜਿਹੜੇ ਆਪਣਾ ਕੀ ਨੀਲੇ ਕਾਰਡ ਵਾਲੇ ਸਭ ਨੂੰ ਮਿਲ ਰਿਹਾ, ਉਹ ਸਾਰੀ ਉੱਥੋਂ ਆ ਰਹੀ ਹੈ, ਉਹ ਪਾਲਿਸੀ ਸਾਰੀ ਮਿਲਦੀ ਹੈ।
ਫਿਰ ਜਿਹੜੀ GDP ਆ, ਬਾਕੀ ਕੰਟਰੀ ਅਮਰੀਕਾ ਵਰਗਾ ਕੰਟਰੀ ਹੈ ਜਿਹਦੀ 5.2 ਆ, ਸਾਡੀ 5 ਪੁਆਇੰਟ 8.5 ਪੁਆਇੰਟ ਆ।
ਤੇ ਇਹ ਜਿਹੜੀ ਆਯੁਸ਼ਮਾਨ ਭਾਰਤ ਯੋਜਨਾ ਹੈ, ਹਰ ਵਿਅਕਤੀ ਤੱਕ ਉਹਦਾ ਪਹੁੰਚ ਰਿਹਾ ਵਾ 5 ਲੱਖ ਰੁਪਇਆ, ਕੋਈ ਜਿਹੜਾ ਨਹੀਂ ਇਲਾਜ 'ਚ ਖਰਚ ਸਕਦਾ। ਬੜੇ ਤਰ੍ਹਾਂ ਦੇ ਐਸੇ ਕਾਰਜ ਕੀਤੇ ਗਏ ਹੈ ਜਿਹੜੇ ਡਾਇਰੈਕਟ ਪਬਲਿਕ ਨਾਲ ਜੁੜੇ ਹੋਏ ਹੈ।
ਇਨਫਰਾਸਟ੍ਰਕਚਰ ਪੱਖੋਂ ਤੇ ਦੇਖੋ, ਸੜਕਾਂ ਦਾ ਜਾਲ ਜਿਹੜਾ ਬਣਿਆ ਇਸ ਵਾਰੀ, ਉਹ ਤੇ ਕਦੇ ਇੰਨਾ ਬਣਿਆ ਨਹੀਂ।
ਕਿਤੇ ਚੱਲ ਜਾਓ India 'ਚ, ਕਿਸੇ ਬੰਨੇ ਨੂੰ ਚੱਲ ਜਾਓ, ਸਭ ਜਗ੍ਹਾ ਡਿਵੈਲਪਮੈਂਟ ਹੋ ਰਹੀ ਹੈ।
ਇੰਨਾ ਪ੍ਰਭਾਵ ਹੈ ਕਿ ਕਈ ਮੁਲਕਾਂ ਨੇ ਕੁਝ ਸਮੇਂ ਲਈ ਯੁੱਧ ਨੂੰ ਰੋਕਿਆ ਕਿ ਹਿੰਦੁਸਤਾਨ ਦੇ ਲੋਕਾਂ ਨੂੰ ਨਿਕਲਣ ਦਿੱਤਾ ਜਾਏ।
ਅੱਗੇ ਅਸੀਂ ਹਥਿਆਰ ਲੈਂਦੇ ਸੀ, ਹੁਣ ਅਸੀਂ ਵੇਚ ਰਹੇ ਹਾਂ।
370 ਹਟਾਣੀ ਕੋਈ ਆਸਾਨ ਨਹੀਂ ਸੀ। ਖੂਨ ਦੀਆਂ ਨਦੀਆਂ ਵਹਿ ਜਾਣਗੀਆਂ ਜੀ, ਇਹੋ ਜਿਹੀਆਂ ਗੱਲਾਂ ਹੁੰਦੀਆਂ ਸੀ। ਰਾਮ ਜਨਮ ਭੂਮੀ ਐਡਾ ਵੱਡਾ ਮੁੱਦਾ, 580 ਸਾਲ ਪੁਰਾਣਾ ਕੇਸ ਹੀ ਨਹੀਂ ਸੀ ਖਤਮ ਹੋਣ ਤੇ ਆ ਰਿਹਾ। ਅੱਜ ਉਹ ਕੇਸ ਵੀ ਖਤਮ ਹੋਇਆ ਔਰ ਸ਼ਾਂਤੀ ਨਾਲ ਹੋਇਆ ਔਰ ਪਬਲਿਕ ਨੇ ਅਸੈਪਟ ਕੀਤਾ।
ਇੰਨਾ ਡਿਵੈਲਪ ਕਰਤਾ ਹਰ ਕੰਟਰੀ ਦੀ ਕਿ ਆਪਾਂ ਪਹਿਲਾਂ ਸਾਰਿਆਂ ਕੋਲ ਲੈਂਦੇ ਸੀ, ਆਪਾਂ ਅੱਜ ਕੱਲ੍ਹ ਆਪਾਂ ਸਾਰਿਆਂ ਨੂੰ ਦੇ ਰਹੇ ਹਾਂ, ਹਰ ਸਮਾਨ ਦੇ ਰਹੇ ਹਾਂ, ਇੰਪੋਰਟ ਕਰ ਰਹੇ ਹਾਂ ਸਭ।
ਟਾਇਲਟ ਜਿਹੜੀਆਂ ਸੀ ਗਰੀਬਾਂ ਦੇ ਘਰ ਨਹੀਂ ਸੀ ਆਏ, ਉਹਨੇ ਲੱਖਾਂ ਦੇ ਹਿਸਾਬ ਨਾਲ ਲੋਕਾਂ ਨੂੰ, ਗਰੀਬਾਂ ਨੂੰ ਘਰ ਦਿੱਤੇ ਲੱਖਾਂ ਦੇ ਹਿਸਾਬ ਨਾਲ। ਉਹਦੇ 'ਚ ਕਿਸੇ ਦਾ ਭੇਦਭਾਵ ਨਹੀਂ ਰੱਖਿਆ। ਹਾਂਜੀ, ਇਹ ਬਾਕੀ ਤਾਂ ਠੀਕ ਹੈ, ਗਰੀਬੀ ਰੇਖਾ ਵਾਲਿਆਂ ਨੂੰ ਵੀ ਉਹਨੇ ਸਭ ਨੂੰ ਸਹੂਲਤਾਂ ਦਿੱਤੀਆਂ।
ਏਮਸ ਹਿੰਦੁਸਤਾਨ 'ਚ ਕਿੰਨੇ ਸੀ, ਅੱਜ ਉਹ ਵੀ ਬੜੀ ਤੇਜ਼ੀ ਨਾਲ ਵਧਾਏ ਜਾ ਰਹੇ ਨੇ।
ਸੀਰੀਅਲ ਬੰਬ ਬਲਾਸਟ ਹੁੰਦੇ ਹੁਣ ਕਦੀ ਸੁਣਿਆ? ਇਹਦਾ ਮਤਲਬ ਕੰਟਰੋਲ ਹੈ ਨਾ ਦੇਸ਼ ਤੇ।
ਗਰੀਬਾਂ ਨੂੰ ਰਾਸ਼ਨ ਦਿੱਤਾ, ਉਜਵਲਾ ਯੋਜਨਾ 'ਚ ਸਿਲੰਡਰ ਦਿੱਤੇ ਆ, ਗਰੀਬ ਕਿਸਾਨਾਂ ਦੇ ਖਾਤੇ 2-2 ਹਜ਼ਾਰ ਰੁਪਇਆ ਪਾ ਰਹੇ ਆ। ਹੋਰ ਗਰੀਬਾਂ ਨੂੰ ਸਭ ਕੁਝ ਡਾਇਰੈਕਟ ਬੈਨੀਫਿਟ ਮਿਲ ਰਿਹਾ, ਕੋਈ ਮੀਡੀਓਕਰ ਨਹੀਂ, ਕੋਈ ਕੁਛ ਨਹੀਂ।
ਕਰੋਨਾ ਕਾਲ ਦੇ ਅੰਦਰ ਮੋਦੀ ਨੇ ਜਿੰਨੀ ਗਰੀਬਾਂ ਦੀ ਹੈਲਪ ਕੀਤੀ ਅਨਾਜ ਦੇ ਤੌਰ 'ਤੇ, ਜਿੰਨਾ ਅਨਾਜ ਮੋਦੀ ਨੇ ਫ੍ਰੀ ਅਨਾਜ ਹਾਲੀ ਤੱਕ ਭੇਜ ਰਿਹਾ, ਜਿਹੜੀਆਂ ਸ਼ੌਚਾਲੇ ਬਣੇ ਹੈ, ਲੋਕਾਂ ਦੇ ਘਰ ਬਣੇ ਹੈ, ਇਹ ਗਰੀਬਾਂ ਦੇ ਵਾਸਤੇ ਹੀ ਬਣੇ ਹੈ।
ਉਹ ਸੈਲਫਲੈਸ ਹੈਗੇ ਆ, ਉਹਨਾਂ ਨੂੰ ਨਾ ਕੋਈ ਆਪਣਾ ਕੋਈ ਕਰਪਸ਼ਨ ਦਾ ਮਤਲਬ ਹੈ, ਨਾ ਪਰਿਵਾਰ, ਨਾ ਕੁਛ ਨਹੀਂ, ਬਸ ਦੇਸ਼ ਲਈ ਜੀ ਰਹੇ ਆ ਤੇ ਦੇਸ਼ ਨੂੰ ਅੱਗੇ ਲੈ ਕੇ ਜਾ ਰਹੇ। ਆਪਣਾ ਕੋਈ ਉਹਨਾਂ ਨੇ ਨਾ ਕੋਈ ਜੋੜਨਾ ਨਾ ਕੁਛ ਕਰਨਾ ਤੇ ਦੇਸ਼ ਅੱਗੇ ਵੱਧ ਰਿਹਾ। BJP ਹੀ ਆ ਰਹੀ ਹੈ। ਹਾਂਜੀ।
ਸੈਂਟਰ 'ਚ ਤੇ BJP ਆਊਗੀ।
ਸੈਂਟਰ 'ਚ ਜਿਹੜੀ ਸਰਕਾਰ ਆ ਰਹੀ ਹੈ, ਉਹ ਤੇ ਦੀਵਾਰ ਤੇ ਸਪਸ਼ਟ ਲਿਖਿਆ ਨਜ਼ਰ ਆ ਰਿਹਾ ਕਿ ਤੀਸਰੀ ਵਾਰ ਵੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ, ਉਹ ਕਨਫਰਮ ਹੈ।
ਆਪਾਂ ਤੇ ਇਹੋ ਕਵਾਂਗੇ ਕਿ BJP ਆਵੇ। ਆਪਾਂ ਤੇ ਫਿਰ BJP ਸਰਕਾਰ ਨੂੰ ਆਪਾਂ ਇਹੋ ਚਾਹਾਂਗੇ ਕਿ BJP ਆਵੇ।
ਸਪਸ਼ਟ ਤਾਂ ਹੈ ਕਿ ਮੋਦੀ ਹੀ ਆਏਗਾ।
ਤੀਜੀ ਵਾਰ ਜੀ?
ਤੀਸਰੀ ਵਾਰ ਕੀ, 2047 ਤੱਕ ਸੋਚੋ ਮੋਦੀ ਆਏਗਾ।
ਅੱਛਾ ਜੀ।